ਆਹ ਦੋ ਮਿੰਟ ਬੈਠੋ ਆ ਪਿਆਏ ਗੱਲ ਦਾ ਦੋ ਮਿੰਟ ਬੈਠੋ ਮੈਂ ਤੁਹਾਨੂੰ ਲੈ ਜਾ ਬੈਠੇ ਆਇਆ ਇਹ ਤੁਹਾਨੂੰ ਕਿਤੇ ਨਹੀਂ ਆਹ ਸਭ ਤੋਂ ਸਾਡੇ ਕੈਂਪ ਨਹੀਂ ਆਏ ਦੇਖੋ ਜੀ ਆ ਹੁਣ ਆਇਆ ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ ਤੁਸੀਂ ਤਾਂ ਹੁਣ ਆਏ ਕੱਲ ਪਛੋ ਦੇਖੋ ਜੀ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਤੂੰ ਤਾਂ ਪਾਰਟੀ ਦਾ ਬੰਦਾ ਐਵੇਂ ਰੋੜੀ ਪਾਉਂਦੇ ਨਾ ਪਾਰਟੀ ਦਾ ਬੰਦਾ ਨਹੀਂ ਨਹੀਂ ਪਾਜੀ ਪਾਉਂਦੇ ਆਰ ਦੋ ਆਰ ਦੋ ਖਾਲ ਜੀ ਆ ਵੋਟ ਨਹੀਂ ਆਇਆ ਗਏ ਤੇ ਪਿੰਡ ਦੇ ਵਿੱਚੋਂ ਵੋਟਾਂ ਮੰਗਣ ਆਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਬਜ਼ੁਰਗ ਨੇ ਕੀਤਾ ਵਿਰੋਧ ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ ਤੋਂ ਦਾਸਤਾ ਕਿ ਲੋਕ ਸਭਾ ਚੋਣਨ ਲੈ ਕੇ ਅੱਜ ਜਦੋਂ ਹਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜਦੋਂ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਵੋਟਾਂ ਮੰਗਣ ਦੇ ਲਈ ਗਏ ਤਾਂ ਜਦੋਂ ਸਪੀਚ ਕਰ ਰਹੇ ਸੀ ਤਾਂ ਇਸੇ ਦੌਰਾਨ ਇੱਕ ਬਜ਼ੁਰਗ ਨੇ ਦਾ ਵਿਰੋਧ ਕਰਨ ਲੱਗ ਪਿਆ ਤੇ ਉਹਨਾਂ ਨੂੰ ਕਹਿਣ ਲੱਗ ਪਿਆ ਕਿ ਤੁਸੀਂ ਤਾਂ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੇ ਵਿੱਚ ਸੀ ਤੁਸੀਂ 2 ਸਾਲ ਪਿੰਡ ਦੇ ਵਿੱਚ ਨਹੀਂ ਵੜੇ ਹਾਂ ਦੋਵੇਂ ਇਕੱਠੋ ਦੋ ਮਿੰਟ ਰੱਖੋ ਜੀ ਆਇਆ ਇਹ ਕਰਦਾ ਦੋ ਮਿੰਟ ਰੱਖੋ ਮੈਂ ਤਾਂ ਆਇਆ ਇਹ ਆਇਆ ਇਹ ਮਿੰਟ ਰੱਖੋ ਜੀ ਆਹ ਸਭ ਤੋਂ ਮਨ ਤੁਹਾਡੇ ਕੈਂਟ ਨਹੀਂ ਆਏ ਦੇਖੋ ਜੀ ਆ ਹੁਣ ਆਇਆ ਤੁਸੀਂ ਤਾਂ ਕਾਂਗਰਸ ਦੇ ਐਮਐਲਏ ਹੋ ਤੁਹੀ ਤਾਂ ਹੁੰਦਾ ਹੈ ਕੱਲ ਪੱਥੋਂ ਦੇਖੋ ਜੀ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਤੂੰ ਤਾਂ ਪਾਰਟੀ ਦਾ ਬੰਦਾ ਐਵੇਂ ਰੋੜੀ ਪਾਉਂਦੇ ਸਾਰਾ ਰੋੜੀ ਪਾਉਂਦੇ ਪਾਰਟੀ ਦਾ ਬੰਦਾ ਐਵੇਂ ਕਰਕਾਇਆ ਨਹੀਂ ਨਹੀਂ ਪਾਜੀ ਪਾਉਂਦੇ ਆਰ ਦੇ ਆਰ ਦੇ ਤੂੰ ਕਰ ਚੱਲ ਜਾ ਮਾਨਾ ਆਰ ਦੇ ਆਰ ਦੇ ਆਰ ਦੇ ਗੱਲ ਕਰਦੇ ਆਏ ਅਰੇ ਜੀ ਆਂਦੇ ਹੋ ਤੂੰ ਉਹ ਕਹਿੰਦੇ ਆ ਪਾਪਾ ਜੀ ਗੱਲ ਕਰ ਆਇਆ ਸਾਡੇ ਘਰ ਆਈ ਵੀ ਤੂੰ ਕੋਈ ਬਾਜ਼ ਨਹੀਂ ਸਕਦੇ ਇਹ ਹੈ ਇਹ ਨਾ ਉਹਦੇ ਨਾਲ ਆ ਪਾੜੇ ਦੇ ਜਿਹਾ ਆਏ ਇੱਕ بولدا دو سان دی آ دو چھائے او چھائے نی آ گئے چھے ہالو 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 سنگھ صاحب کیا جو سنگھ صاحب سنگھ صاحب کیا جو ہجے آجو ہجے آجو हलो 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 हलो